ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦਸ ਸਵਾਲਾਂ ਦੇ ਜਵਾਬ ਦੇਵਾਂਗਾ। ਸਵਾਲ ਨੰਬਰ ਇੱਕ, A B C ਵਿੱਚ ਕਿੰਨੇ ਵਾਵਲ ਹੁੰਦੇ ਹਨ? ਇਸ ਦਾ ਸਹੀ ਜਵਾਬ ਹੈ ਸੱਤ vowel, A E I O U Y W। ਸਵਾਲ ਨੰਬਰ ਦੋ, ਇੱਕ ਤੋਂ ਸੌ ਦੇ ਵਿਚਕਾਰ ਕੋਈ ਅਭਾਜ ਸੰਖਿਆ ਦੱਸੋ ਜਿਹੜੀ ਕਿਸੇ ਵੀ ਪਹਾੜੇ ਵਿੱਚ ਨਾ ਆਉਂਦੀ ਹੋਵੇ। ਇਸ ਦਾ ਸਹੀ ਜਵਾਬ ਹੈ ਸਤਾਨਵੇਂ। ਸਵਾਲ ਨੰਬਰ ਤਿੰਨ, ਇੱਕ ਮੀਟਰ ਵਿੱਚ ਕਿੰਨੇ ਇੰਚ ਹੁੰਦੇ ਹਨ? ਇਸ ਦਾ ਸਹੀ ਜਵਾਬ ਹੈ ਉਨਤਾਲੀ ਇੰਚ। ਸਵਾਲ ਨੰਬਰ ਚਾਰ, ਆਂਡੇ ਖਾਣ ਨਾਲ ਕੀ ਵੱਧਦਾ ਹੈ? ਇਸ ਦਾ ਸਹੀ ਜਵਾਬ ਹੈ ਤਾਕਤ। ਸਵਾਲ ਨੰਬਰ ਪੰਜ, ਰੇਲ ਗੱਡੀ ਦੇ ਕਿੰਨੇ ਗੇਅਰ ਹੁੰਦੇ ਹਨ? ਇਸ ਦਾ ਸਹੀ ਜਵਾਬ ਹੈ ਬੱਤੀ ਗੇਅਰ। ਸਵਾਲ ਨੰਬਰ ਛੇ, ਅੰਗਰੇਜ਼ੀ ਦੀ ਕੋਈ ਅਜਿਹੀ ਲਾਈਨ ਦੱਸੋ ਜਿਸ ਵਿੱਚ A ਤੋਂ Z ਤੱਕ ਸਾਰੇ ਅਲਫਾਬੈਟ ਆ ਜਾਣ। ਉਹ ਲਾਈਨ ਹੈ "The quick brown fox jumps over the lazy dog." ਸਵਾਲ ਨੰਬਰ ਸੱਤ, B S N L ਦੀ ਫੁੱਲ ਫਾਰਮ ਕੀ ਹੈ? ਇਸ ਦਾ ਸਹੀ ਜਵਾਬ ਹੈ ਭਾਰਤ ਸੰਚਾਰ ਨਿਗਮ ਲਿਮਟਿਡ। ਸਵਾਲ ਨੰਬਰ ਅੱਠ, ਮਰਨ ਤੋਂ ਬਾਅਦ ਇਨਸਾਨ ਦਾ ਕਿੰਨਾ ਵਜ਼ਨ ਘਟ ਜਾਂਦਾ ਹੈ? ਇਸ ਦਾ ਸਹੀ ਜਵਾਬ ਹੈ ਇੱਕੀ ਗ੍ਰਾਮ ਵਜ਼ਨ। ਸਵਾਲ ਨੰਬਰ ਨੌਂ, ਇਨਸਾਨ ਦੀਆਂ ਅੱਖਾਂ ਕਿੰਨੇ ਮੈਗਾਪਿਕਸਲ ਦੀਆਂ ਹੁੰਦੀਆਂ ਹਨ? ਇਸ ਦਾ ਸਹੀ ਜਵਾਬ ਹੈ ਪੰਜ ਸੌ ਛਿਹੱਤਰ ਮੈਗਾਪਿਕਸਲ। ਸਵਾਲ ਨੰਬਰ ਦਸ, ਸਰੀਰ ਦੇ ਅਜਿਹੇ ਦੋ ਅੰਗਾਂ ਦੇ ਨਾਮ ਦੱਸੋ ਜਿਹੜੇ ਮਰਨ ਤੋਂ ਬਾਅਦ ਵੀ ਵੱਧਦੇ ਰਹਿੰਦੇ ਹਨ। ਇਸ ਦਾ ਸਹੀ ਜਵਾਬ ਹੈ ਨਹੁੰ ਅਤੇ ਵਾਲ।